ਦੂਜੀ ਮੰਜ਼ਿਲ ਤੇ ਬਣੇ ਮਕਾਨ 'ਚ ਲੱਗੀ ਭਿਆਨਕ ਅੱਗ, ਘਰ 'ਚ ਪਿਆ ਸਾਰਾ ਸਮਾਨ ਸੜ ਕੇ ਹੋਇਆ ਸੁਆਹ। ਕਰੀਬ ਢਾਈ ਘੰਟਿਆਂ ਦੇ ਵਿੱਚ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਪਾਇਆ ਕਾਬੂ। ਅੱਜ ਦੁਪਹਿਰ ਸ਼੍ਰੀ MUKTSAR ਸਾਹਿਬ ਦੇ ਕੋਟਕਪੂਰਾ ਰੋਡ ਤੇ ਬਿਜਲੀ ਘਰ ਦੇ ਨਜ਼ਦੀਕ ਇੱਕ ਸਲੂਨ ਦੇ ਉੱਤੇ ਰਿਹਾਇਸ਼ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਮਕਾਨ ਮਾਲਕ ਦੇ ਵੱਲੋਂ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ। ਇਹ ਅੱਗ ਇੰਨੀ ਭਿਆਨਕ ਸੀ ਕਿ ਅੱਗ ਤੇ ਕਾਬੂ ਪਾਉਣ ਦੇ ਵਿੱਚ ਕਰੀਬ ਢਾਈ ਘੰਟੇ ਦਾ ਸਮਾਂ ਲੱਗ ਗਿਆ। ਉੱਥੇ ਹੀ ਜਾਨੀ ਨੁਕਸਾਨ ਦਾ ਬਚਾਅ ਰਿਹਾ, ਲੇਕਿਨ ਮਾਲੀ ਨੁਕਸਾਨ ਕਾਫੀ ਹੋ ਗਿਆ। ਇਸ ਅੱਗ ਲੱਗਣ ਦੇ ਕਾਰਨ ਫਿਲਹਾਲ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਲੇਕਿਨ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਹੈ।
ਮੇਰਾ ਨਾਮ ਰਾਜਨ ਅਰੋੜਾ ਜੀ।
ਕੀ ਗੱਲ ਹੋਈ ਹੈ?
ਵੀਰੇ, ਆਪਣੇ ਨਾ ਘਰੇ ਅੱਗ ਲੱਗ ਗਈ ਸੀਗੀ ਇੱਕਦਮ, ਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਨਾਲ ਨਾਲ ਕਾਲ ਕੀਤੀ ਤੇ ਉਹ ਤੁਰੰਤ ਨਾਲ ਨਾਲ ਆ ਕੇ ਉਹਨਾਂ ਨੇ ਸਾਡਾ ਹੱਲ ਕਰਤਾ। ਅਸੀਂ ਸੇਫ ਹਾਂ ਹੁਣ ਸਾਰੇ ਜਣੇ। ਘਰ ਦੀ ਹਾਲਤ ਥੋੜ੍ਹੀ ਜਿਹੀ ਅੰਦਰੋਂ ਠੀਕ ਨਹੀਂ ਹੈਗੀ ਆ, ਪੂਰਾ ਪ੍ਰੋਪਰ ਵੇ ਨਾਲ ਇਹਨਾਂ ਨੇ ਕਾਬੂ ਪਾ ਲਿਆ ਅੱਗ ਤੋਂ।
ਕਿੰਨਾ ਕੁ ਲੱਗਦਾ ਨੁਕਸਾਨ?
ਨੁਕਸਾਨ ਵੀਰ ਜੀ, ਹੁਣ ਅੰਦਰ ਵੜਾਂਗੇ ਤਾਂ ਸਹੀ ਪਤਾ ਲੱਗੂਗਾ ਜੀ, ਹਜੇ ਕਲੀਅਰ ਨਹੀਂ ਹੋ ਰਿਹਾ। ਅੰਦਰ ਅੱਗ ਬਹੁਤ ਜ਼ਿਆਦਾ ਫੈਲੀ ਸੀ, ਅੰਦਰ ਧੂੰਆਂ ਬਹੁਤ ਜ਼ਿਆਦਾ, ਅੰਦਰ ਵੜਿਆ ਨਹੀਂ ਜਾਂਦਾ।
ਕਾਰਨ ਕੀ ਲੱਗਦਾ ਕਿ ਕਿਉਂ?
ਕਾਰਨ ਜੀ ਕੋਈ ਕਾਰਨ ਨਹੀਂ ਪਤਾ ਹਲੇ ਤਾਂ ਜੀ, ਹੁਣ ਦੇਖੋ ਜਾ ਕੇ ਉੱਪਰ ਪਤਾ ਲੱਗੂਗਾ ਵੀ ਕੀ ਪ੍ਰੋਬਲਮ ਆਈ, ਕੀ ਨਹੀਂ ਆਈ ਹੈ ਜੀ।
ਦੂਜੀ ਮੰਜ਼ਿਲ ਤੇ ਬਣੇ ਮਕਾਨ 'ਚ ਲੱਗੀ ਭਿਆਨਕ ਅੱਗ, ਘਰ 'ਚ ਪਿਆ ਸਾਰਾ ਸਮਾਨ ਸੜ ਕੇ ਹੋਇਆ ਸੁਆਹ। ਕਰੀਬ ਢਾਈ ਘੰਟਿਆਂ ਦੇ ਵਿੱਚ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਪਾਇਆ ਕਾਬੂ। ਅੱਜ ਦੁਪਹਿਰ ਸ਼੍ਰੀ MUKTSAR ਸਾਹਿਬ ਦੇ ਕੋਟਕਪੂਰਾ ਰੋਡ ਤੇ ਬਿਜਲੀ ਘਰ ਦੇ ਨਜ਼ਦੀਕ ਇੱਕ ਸਲੂਨ ਦੇ ਉੱਤੇ ਰਿਹਾਇਸ਼ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਮਕਾਨ ਮਾਲਕ ਦੇ ਵੱਲੋਂ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ। ਇਹ ਅੱਗ ਇੰਨੀ ਭਿਆਨਕ ਸੀ ਕਿ ਅੱਗ ਤੇ ਕਾਬੂ ਪਾਉਣ ਦੇ ਵਿੱਚ ਕਰੀਬ ਢਾਈ ਘੰਟੇ ਦਾ ਸਮਾਂ ਲੱਗ ਗਿਆ। ਉੱਥੇ ਹੀ ਜਾਨੀ ਨੁਕਸਾਨ ਦਾ ਬਚਾਅ ਰਿਹਾ, ਲੇਕਿਨ ਮਾਲੀ ਨੁਕਸਾਨ ਕਾਫੀ ਹੋ ਗਿਆ। ਇਸ ਅੱਗ ਲੱਗਣ ਦੇ ਕਾਰਨ ਫਿਲਹਾਲ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਲੇਕਿਨ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਹੈ।
ਮੇਰਾ ਨਾਮ ਰਾਜਨ ਅਰੋੜਾ ਜੀ।
ਕੀ ਗੱਲ ਹੋਈ ਹੈ?
ਵੀਰੇ, ਆਪਣੇ ਨਾ ਘਰੇ ਅੱਗ ਲੱਗ ਗਈ ਸੀਗੀ ਇੱਕਦਮ, ਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਨਾਲ ਨਾਲ ਕਾਲ ਕੀਤੀ ਤੇ ਉਹ ਤੁਰੰਤ ਨਾਲ ਨਾਲ ਆ ਕੇ ਉਹਨਾਂ ਨੇ ਸਾਡਾ ਹੱਲ ਕਰਤਾ। ਅਸੀਂ ਸੇਫ ਹਾਂ ਹੁਣ ਸਾਰੇ ਜਣੇ। ਘਰ ਦੀ ਹਾਲਤ ਥੋੜ੍ਹੀ ਜਿਹੀ ਅੰਦਰੋਂ ਠੀਕ ਨਹੀਂ ਹੈਗੀ ਆ, ਪੂਰਾ ਪ੍ਰੋਪਰ ਵੇ ਨਾਲ ਇਹਨਾਂ ਨੇ ਕਾਬੂ ਪਾ ਲਿਆ ਅੱਗ ਤੋਂ।
ਕਿੰਨਾ ਕੁ ਲੱਗਦਾ ਨੁਕਸਾਨ?
ਨੁਕਸਾਨ ਵੀਰ ਜੀ, ਹੁਣ ਅੰਦਰ ਵੜਾਂਗੇ ਤਾਂ ਸਹੀ ਪਤਾ ਲੱਗੂਗਾ ਜੀ, ਹਜੇ ਕਲੀਅਰ ਨਹੀਂ ਹੋ ਰਿਹਾ। ਅੰਦਰ ਅੱਗ ਬਹੁਤ ਜ਼ਿਆਦਾ ਫੈਲੀ ਸੀ, ਅੰਦਰ ਧੂੰਆਂ ਬਹੁਤ ਜ਼ਿਆਦਾ, ਅੰਦਰ ਵੜਿਆ ਨਹੀਂ ਜਾਂਦਾ।
ਕਾਰਨ ਕੀ ਲੱਗਦਾ?
ਕਿ ਕਿਉਂ?
ਕਾਰਨ ਜੀ ਕੋਈ ਕਾਰਨ ਨਹੀਂ ਪਤਾ ਹਾਲੇ ਤਾਂ ਜੀ, ਹੁਣ ਦੇਖੋ ਜਾ ਕੇ ਉੱਪਰ ਪਤਾ ਲੱਗੂਗਾ ਵੀ ਕੀ ਪ੍ਰੋਬਲਮ ਆਈ, ਕੀ ਨਹੀਂ ਆਈ ਹੈ ਜੀ।
ਦੂਜੀ ਮੰਜ਼ਿਲ ਤੇ ਬਣੇ ਮਕਾਨ 'ਚ ਲੱਗੀ ਭਿਆਨਕ ਅੱਗ, ਘਰ 'ਚ ਪਿਆ ਸਾਰਾ ਸਮਾਨ ਸੜ ਕੇ ਹੋਇਆ ਸੁਆਹ। ਕਰੀਬ ਢਾਈ ਘੰਟਿਆਂ ਦੇ ਵਿੱਚ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਪਾਇਆ ਕਾਬੂ। ਅੱਜ ਦੁਪਹਿਰ ਸ਼੍ਰੀ MUKTSAR ਸਾਹਿਬ ਦੇ ਕੋਟਕਪੂਰਾ ਰੋਡ ਤੇ ਬਿਜਲੀ ਘਰ ਦੇ ਨਜ਼ਦੀਕ ਇੱਕ ਸਲੂਨ ਦੇ ਉੱਤੇ ਰਿਹਾਇਸ਼ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਘਰ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਮਕਾਨ ਮਾਲਕ ਦੇ ਵੱਲੋਂ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ। ਇਹ ਅੱਗ ਇੰਨੀ ਭਿਆਨਕ ਸੀ ਕਿ ਅੱਗ ਤੇ ਕਾਬੂ ਪਾਉਣ ਦੇ ਵਿੱਚ ਕਰੀਬ ਢਾਈ ਘੰਟੇ ਦਾ ਸਮਾਂ ਲੱਗ ਗਿਆ। ਉੱਥੇ ਹੀ ਜਾਨੀ ਨੁਕਸਾਨ ਦਾ ਬਚਾਅ ਰਿਹਾ, ਲੇਕਿਨ ਮਾਲੀ ਨੁਕਸਾਨ ਕਾਫੀ ਹੋ ਗਿਆ। ਇਸ ਅੱਗ ਲੱਗਣ ਦੇ ਕਾਰਨ ਫਿਲਹਾਲ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਲੇਕਿਨ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਹੈ।
ਮੇਰਾ ਨਾਮ ਰਾਜਨ ਅਰੋੜਾ ਜੀ।
ਕੀ ਗੱਲ ਹੋਈ ਅੱਜ?
ਵੀ ਆਪਣੇ ਨਾ ਘਰੇ ਅੱਗ ਲੱਗ ਗਈ ਸੀਗੀ ਇੱਕਦਮ ਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਨਾਲ ਨਾਲ ਕਾਲ ਕੀਤੀ ਤੇ ਉਹ ਤੁਰੰਤ ਨਾਲ ਨਾਲ ਆ ਕੇ ਉਹਨਾਂ ਨੇ ਸਾਡਾ ਹੱਲ ਕਰਤਾ। ਅਸੀਂ ਸੇਫ ਹਾਂ ਹੁਣ ਸਾਰੇ ਜਣੇ। ਘਰ ਦੀ ਹਾਲਤ ਥੋੜ੍ਹੀ ਜਿਹੀ ਅੰਦਰੋਂ ਠੀਕ ਨਹੀਂ ਹੈਗੀ ਆ, ਪੂਰਾ ਪ੍ਰੋਪਰ ਵੇ ਨਾਲ ਇਹਨਾਂ ਨੇ ਕਾਬੂ ਪਾ ਲਿਆ ਅੱਗ ਤੋਂ।
ਕਿੰਨਾ ਕੁ ਲੱਗਦਾ ਨੁਕਸਾਨ ਹੋ ਗਿਆ?
ਨੁਕਸਾਨ ਵੀਰ ਜੀ ਹੁਣ ਅੰਦਰ ਵੜਾਂਗੇ ਤਾਂ ਸਹੀ ਪਤਾ ਲੱਗੂਗਾ ਜੀ, ਹਜੇ ਕਲੀਅਰ ਨਹੀਂ ਹੋ ਰਿਹਾ। ਅੰਦਰ ਅੱਗ ਬਹੁਤ ਜ਼ਿਆਦਾ ਫੈਲੀ ਸੀ, ਅੰਦਰ ਧੂੰਆਂ ਬਹੁਤ ਜ਼ਿਆਦਾ, ਅੰਦਰ ਵੜਿਆ ਨਹੀਂ ਜਾਂਦਾ।
ਕੀ ਕਾਰਨ ਕੀ ਲੱਗ ਕਾਰਨ ਕੀ ਲੱਗਦਾ ਕਿ ਕਿਉਂ?
ਕਾਰਨ ਜੀ ਕੋਈ ਕਾਰਨ ਨਹੀਂ ਪਤਾ ਹਾਲੇ ਤਾਂ ਜੀ, ਹੁਣ ਦੇਖੋ ਜਾ ਕੇ ਉੱਪਰ ਪਤਾ ਲੱਗੂਗਾ ਵੀ ਕੀ ਪ੍ਰੋਬਲਮ ਆਈ, ਕੀ ਨਹੀਂ ਆਈ ਹੈ ਜੀ।